ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਨੇ ਪਿੰਡ ਮਲਕਾਣਾ, ਇਸ ਪਿੰਡ ਨੂੰ ਤਹਿਸੀਲ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਹੈ। ਤੇ ਨੇੜੇ ਪਿੰਡ ਇਹਦੇ ਜੱਜਲ ਇੱਕ ਸਾਈਡ ਤੇ ਰਹਿ ਜਾਂਦਾ, ਰਾਮਾ ਪਿੰਡ ਰਹਿ ਜਾਂਦਾ ਤੇ ਅੱਗੇ ਗਾਟ ਵਾਲੀ ਪਿੰਡ ਰਹਿ ਜਾਂਦਾ। ਤੇ ਤਲਵੰਡੀ ਸਾਬੋ ਇੱਥੋਂ ਅੱਠ ਕਿਲੋਮੀਟਰ ਤੇ ਅੱਠ ਕਿਲੋਮੀਟਰ ਹੀ ਇੱਥੋਂ ਰਾਮਾ ਮੰਡੀ ਸ਼ਹਿਰ ਪੈਂਦਾ। ਜਿਸ ਘਰ ਦੇ ਵਿੱਚ ਉਹ ਵੀਡੀਓ ਬਣਾ ਰਹੇ ਦੋਸਤੋ, ਵੀਰ ਨਾ ਪਸ਼ੂ ਪਾਲਣ ਦਾ ਕੰਮ ਕਰਦਾ ਤੇ ਬਾਈ ਕੋਲ ਗਾਵਾਂ ਹੀ ਹੈ, ਦੁੱਧ ਦਾ ਕੰਮ ਕਰਦਾ ਹੈ। ਤੇ ਉਹਨਾਂ ਦੇ ਵਿੱਚੋਂ ਨਾ ਇੱਕ ਚੰਗੀ ਵੱਛੀ ਹੈ ਜਿਹੜੀ ਬਾਈ ਨੇ ਘਰੇ ਤਿਆਰ ਕੀਤੀ ਹੈ ਤੇ ਉਹ ਵਿਕਾਊ ਕੀਤੀ ਹੈ। ਡਿਟੇਲ ਦੋਸਤੋ ਆਪਾਂ ਇਹਦੀ ਸਾਰੀ ਲੈ ਲਾਂਗੇ ਬਾਈ ਤੋਂ, ਤੇ ਜਿਹੜੇ ਭਰਾਵਾਂ ਨੂੰ ਇਹ ਚੰਗੀ ਲੱਗੀ ਨਾ, ਨੰਬਰ ਵੀ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਤੁਸੀਂ ਕੰਟੈਕਟ ਕਰ ਲਿਓ। ਤੇ ਦੂਜਾ ਦੋਸਤੋ ਤਸੱਲੀ ਤੁਸੀਂ ਕਰਨੀ ਹੈ, ਤੁਹਾਡਾ ਹੱਕ ਬਣਦਾ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਮੈਂ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣੇ ਆ। ਅਗਲੀ ਜੋ ਵੀ ਕਾਰਵਾਈ ਹੈ ਨਾ ਉਹ ਤੁਹਾਡੀ ਹੈ। ਤੇ ਇਸ ਗਾਂ ਦੀ ਜਿਹੜੀ ਸਾਰੀ ਇਹਦੀ ਬਾਈ ਤੋਂ ਲੈ ਲੈਣੇ ਆ। ਬਾਈ ਆਇਓ ਸਾਹਮਣੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਬਾਈ ਆਪਣਾ?
ਮੇਰਾ ਨਾਮ ਖੁਸ਼ਦੀਪ ਸਿੰਘ ਆ ਬਈ, ਪਿੰਡ ਮਲਕਾਣਾ ਜੀ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਹੈ ਆਪਣੇ ਨੱਬੇ ਛਪੰਜਾ ਨੱਬੇ ਬੱਤੀ ਬੱਤੀ।
ਦੁਬਾਰੇ ਬੋਲ ਦਿਓ ਬਾਈ।
ਨੱਬੇ ਛਪੰਜਾ ਨੱਬੇ ਬੱਤੀ ਬੱਤੀ।
ਤੇ ਫਿਰ ਡੇਅਰੀ ਦਾ ਕੰਮ ਹੈ ਕਿ ਬਸ ਦੁੱਧ ਦਾ ਕੰਮ ਕਰਦੇ ਹੋ?
ਹਾਂਜੀ ਵੀ, ਬਸ ਆਪਾਂ ਕਈ ਸਾਲਾਂ ਤੋਂ ਦੁੱਧ ਦਾ ਕੰਮ ਹੀ ਕਰਦੇ ਵੀ, ਘਰੇ ਇੰਨੇ ਕੁ ਪਸ਼ੂ ਜਿੰਨੇ ਕੁ ਆਪਾਂ ਸ਼ੌਂਕ ਨਾਲ ਸਾਂਭਦੇ, ਉਨੇ ਕੁ ਪਸ਼ੂ ਸਾਂਭ ਕੇ ਆਪਾਂ ਦੁੱਧ ਪਾਈਏ।
ਗਾਵੇਂ ਰੱਖਦੇ ਹੋ?
ਹਾਂਜੀ, ਆਪਾਂ ਗਾਵਾਂ ਹੀ ਰੱਖਦੇ ਹਾਂ।
ਅੱਛਾ, ਤੇ ਇਸ ਗਾਂ ਦੀ ਬਾਈ ਡਿਟੇਲ ਦੱਸਿਓ ਪਹਿਲੀ, ਜਿਹੜੀ ਇਹ ਬੈੜ ਹੈ ਇਹਦੀ ਕੀ ਡਿਟੇਲ ਹੈ ਇਹਦੀ?
ਹਾਂਜੀ। ਇਹ ਜੀ ਪਹਿਲੇ ਸੂਏ ਸੂੰਦੀ ਹੈ ਜੀ। ਆਪਾਂ ਜਿਹੜੀ ਗਾਂ ਦੀ ਵੱਛੀ ਹੈ, ਇਹ ਆਪਾਂ ਗਾਂ ਲੈ ਕੇ ਆਏ ਸੀਗੇ, ਉਹ ਦੁੱਧ ਸੀਗਾ ਜੀ ਚਾਲੀ ਬਿਆਲੀ ਲੀਟਰ।
ਅੱਛਾ, ਇਹ ਜਿਹੜੀ ਇਹਦੀ ਮਾਂ ਦਾ, ਇਹ ਆਪ ਪਹਿਲਾ ਸੂਆ ਸੂੰਦੀ ਹੈ?
ਹਾਂਜੀ ਬਾਈ। ਹਾਂਜੀ, ਇਹ ਪਹਿਲਾ ਸੂਆ ਸੂੰਦੀ ਹੈ ਜੀ। ਤੇ ਹਜੇ ਅਠਾਰਾਂ ਤਰੀਕ ਨੂੰ ਇਹ ਦਿਨ ਪੂਰੇ ਹੁੰਦੇ ਜੀ, ਮੰਨ ਕੇ ਉਹ ਦਸ ਦਿਨ ਲੈਂਦੀ ਵਾਲੀ।
ਇਹਦੇ ਦਿਨ ਕਿੰਨੇ ਤਰੀਕ ਨੂੰ ਪੂਰੇ ਹੈ? ਦਸ ਦਿਨ ਹਜੇ ਦਿਨ ਪੂਰਿਆਂ ਚ ਪਏ ਐ।
ਹਾਂਜੀ ਬਾਈ।
ਅੱਛਾ, ਤੇ ਇਹ ਦੰਦੋਂ ਬਾਈ ਕਿਵੇਂ ਹੈ?
ਇਹ ਦੋ ਦੰਦ ਆਈ ਹਜੇ, ਧਰੀ ਦੋ ਦੰਦ।
ਦੋ ਦੰਦ।
ਹਾਂਜੀ।
ਅੱਗੇ ਸੀਮਨ ਪਤਾ ਇਹਦੇ ਕਿਹੜਾ ਲੱਗਿਆ ਹੈਗਾ?
ਸੀਮਨ ਇਹਦਾ ਹੀ ਲੱਗਿਆ ਹੋਇਆ ਆਪਣੇ ਐਚ ਐਫ ਦੇ ਚਾਲੀ ਛੇ ਸੌ ਇੱਕੀ ਸੀਮਨ ਲੱਗਿਆ ਹੋਇਆ।
ਚਾਲੀ ਛੇ ਸੌ ਇੱਕੀ। ਇਹ ਆਪ ਨਹੀਂ ਪਤਾ ਕਿਹੜੇ ਸੀਮਨ ਦੀ ਹੈ?
ਹਾਂਜੀ ਬਾਈ। ਨਹੀਂ, ਆਪ ਨਹੀਂ ਪਤਾ ਜੀ, ਕਿਉਂਕਿ ਆਪਾਂ ਗਾਂ ਲੈਤੀ ਸੀ, ਉਹਦੇ ਨਾਲ ਵੱਛੀ ਆਈ ਸੀਗੀ।
ਉਹਦੇ ਮਗਰ ਵੱਛੀ ਆਈ ਸੀ।
ਹਾਂਜੀ, ਉਹ ਗਾਂ ਆਈ ਸੀ, ਉਹ ਫਾਰਮ ਤੋਂ ਹੀ ਗਾਂ ਆਈ ਸੀਗੀ, ਚੰਗੇ ਸੀਮਨ ਦੀ ਵੱਛੀ ਹੈ ਜੀ।
ਅੱਛਾ ਠੀਕ ਹੈ, ਤੋਰ ਦੇ ਬਾਈ ਇਹਨੂੰ। ਦੋਸਤੋ ਪਹਿਲਾ ਸੂਆ ਸੂੰਦੀ ਹੈ ਤੇ ਮੂੰਹੋਂ ਦੋ ਦੰਦ ਹੈਗੀ ਤੇ ਚਾਲੀ ਛੇ ਸੌ ਇੱਕੀ ਇਹਨੂੰ ਅੱਗੇ ਸੀਮਨ ਲੱਗਿਆ, ਉਹਦੀ ਸੱਚ ਤੁਸੀਂ ਮਾਰ ਲਿਓ, ਉਹਦਾ ਧਿਆਨ ਮੈਨੂੰ ਵੀ ਨਹੀਂ ਹੈਗਾ। ਚੰਗੀ ਵੱਛੀ ਹੈ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਹੈ, ਕੰਨਾਂ ਕੁੰਨਾਂ ਦੀ, ਮੂੰਹ ਮਾਂ ਦੀ, ਤੇ ਬਹੁਤ ਸੋਹਣੀ ਵੱਛੀ ਹੈ ਤੇ ਹਵਾਨਾ ਨਾ ਇਹਨੇ ਬਹੁਤ ਸੋਹਣਾ ਤਿਆਰ ਕੀਤਾ ਹੈਗਾ। ਆ ਤੁਸੀਂ ਨਾ ਇੱਥੋਂ ਦੇਖੋ ਹਵਾਨੇ ਨੂੰ ਥੋੜਾ ਜਿਹਾ ਨਾ ਪਸ਼ੂ ਜਦੋਂ ਇੱਧਰ ਲੈ ਲਈ ਬਾਈ, ਕੈਮਰੇ ਨੂੰ ਦੇਖ ਕੇ ਲਾ ਲਓ। ਬਾਕੀ ਇਹ ਧਲਿਆਰਾ ਨਾ ਬਾਈ ਕਹਿੰਦਾ ਸੀ ਅੱਜ ਹੀ ਪਾਇਆ ਹੈਗਾ ਇਹਦੇ, ਪਹਿਲਾਂ ਸੰਗਲ ਹੁੰਦਾ ਸੀ ਕੁਛ, ਉਹਦੀ ਵੀ ਔਲ ਕਰਦੀ ਹੈ ਵੱਛੀ। ਹਵਾਨਾ ਦੇਖੋ, ਬਹੁਤ ਸੋਹਣਾ ਹਵਾਨਾ ਇਹਨੇ ਭਰਿਆ ਹੈਗਾ।
ਬੰਨ ਲਾ ਬਾਈ, ਇੱਥੇ ਆ ਜਾ, ਕੋਈ ਗੱਲ, ਬੰਨ ਲਾ। ਵੈਸੇ ਨਾ ਜੀ ਤਾਂ ਮੇਰਾ ਇਹ ਸੀਗਾ ਵੀ ਤੁਹਾਨੂੰ ਉਹਨਾਂ ਨੇ ਤੋੜ ਕੇ ਇਹਨਾਂ ਨੂੰ ਸਮਾਰ ਕੇ ਹੌਲੀ ਹੌਲੀ ਦਿਖਾਉਣਾ ਸੀਗਾ, ਪਰ ਇਹਨਾਂ ਵੱਛੀ ਕਾਹਲ ਕਰਦੇ ਆ, ਕਈ ਵਾਰੀ ਨਾ ਪਸ਼ੂ ਸੱਟ ਖਾ ਲੈਂਦਾ ਹੁੰਦਾ ਹੈ। ਸੂਣ ਤੇ ਦਿਨਾਂ ਦੇ ਵਿੱਚ ਹੈ ਵੱਛੀ ਇਹ। ਆ ਹਵਾਨਾ ਮਾੜੀ
ਇਹ ਬੱਚੀ ਥੋੜਾ ਤਲਾਰੇ ਦੀ ਅਲਕਤ ਮੰਨਦੀ ਹੂੰ, ਠੰਡੀ ਸੀਲ ਵੱਛੀ ਆ ਪੂਰੀ, ਜਿਵੇਂ ਮਰਜ਼ੀ ਬੈਠੇ ਰਹੋ ਜੀ, ਜਿਵੇਂ ਮਰਜ਼ੀ ਹੱਥ ਫੇਰ ਲਾ ਸਕਦੇ।
ਆ ਦੇਖੋ ਤੁਸੀਂ, ਮਾੜੀ ਪੂਛ ਪਾਸੇ ਕਰੀ ਬਾਈ।
ਹਾਂਜੀ
ਆ ਦੇਖੋ ਹਵਾਨਾ ਇੱਥੋਂ ਜੱਜ ਕਰਿਓ ਤੁਸੀਂ,
ਹਾਂਜੀ, ਹਜੇ ਬਾਲ ਢਿੱਲਾ ਬਹੁਤ ਪੰਗਾ, ਦੇਖ ਸਕਦੇ ਹੋ ਤੁਸੀਂ।
ਤੇ ਮੈਂ ਤੁਹਾਨੂੰ ਨਾ ਸਾਈਡ ਤੋਂ ਵੀ ਦਿਖਾਉਣਾ ਹੈਗਾ ਹਵਾਨੇ ਨੂੰ। ਆਹ ਦੇਖੋ ਇੱਥੋਂ ਇੱਥੋਂ ਦੇਖ ਲਓ, ਪੂਰਾ ਚੰਗਾ ਹਵਾਨਾ ਦੋਸਤੋ। ਤੇ ਹਲੇ ਢਿੱਲਾਂ ਪਈਆਂ, ਦਸ ਦਿਨ ਹਲੇ ਇਹਦੇ ਦਿਨ ਪੂਰਾ ਚ ਰਹਿੰਦੇ ਆ। ਹੋ ਸਕਦਾ ਪਸ਼ੂ ਇੱਕ ਦੋ ਦਿਨ ਅੱਗੇ ਪਿੱਛੇ ਹੋਰ ਰਹਿ ਜੇ, ਤੇ ਉਮੀਦ ਇਹ ਹੈ ਵੀ ਦੁੱਧ ਇਹਨੇ ਵੀ ਚੰਗਾ ਪਾਉਣਾ, ਕਿਉਂਕਿ ਅੱਗੇ ਠੰਡ ਦਾ ਟਾਈਮ ਹੈ। ਠੰਡ ਦੇ ਵਿੱਚ ਇਹਨਾਂ ਗਾਵਾਂ ਵਾਸਤੇ ਬੜੀ ਅਨੁਕੂਲ ਹੈ, ਉਹ ਠੰਡ ਦੇ ਵਿੱਚ ਨਾ ਬਹੁਤ ਚੰਗਾ ਦੁੱਧ ਦਿੰਦੀਆਂ, ਇਹ ਆਪਾਂ ਨੂੰ ਸਾਰੇ ਭਰਾਵਾਂ ਨੂੰ ਪਤਾ ਹੈਗਾ। ਤੇ ਬਾਈ ਇਹਦਾ ਰੇਟ ਕੀ ਕੀਤਾ ਹੈਗਾ?
ਰੇਟ ਇਹਦਾ ਆਪਾਂ ਕਰਦੇ ਬਈ ਇੱਕ ਲੱਖ ਚਾਲੀ ਹਜ਼ਾਰ ਜੀ।
ਇੱਕ ਲੱਖ ਚਾਲੀ ਹਜ਼ਾਰ।
ਹਾਂਜੀ ਬਾਈ।
ਮਾਨਦਾਨ ਹੋ ਜੂ ਇਹ ਚੋਂ?
ਹਾਂਜੀ, ਮਾਣ ਤਾਣ ਜ਼ਰੂਰ ਕਰਾਂਗੇ ਜੀ, ਜੇ ਬੰਦਾ ਆਪਾਂ ਖੁਸ਼ ਕਰਕੇ ਤੋਰਾਂਗੇ ਵਧੀਆ।
ਮਾੜਾ ਜਿਹਾ ਮੋੜੀ ਗਾਂ ਇੱਧਰ ਮੋੜੀ। ਦੋਸਤੋ ਇੱਕ ਲੱਖ ਤੇ ਚਾਲੀ ਹਜ਼ਾਰ ਮੁੱਲ ਹੈ ਬੈੜ ਦਾ। ਤੇ ਆ ਇੱਥੋਂ ਇੱਥੋਂ ਹੁਣ ਦੇਖੋ ਤੁਸੀਂ, ਕਰਮ ਵਾਲੀ ਨੇ ਹਵਾਨਾ ਨਾ ਆਪਣੇ ਆਪ ਹੀ ਦਿਖਾਤਾ, ਤੇ ਬਹੁਤ ਸੋਹਣਾ ਪ੍ਰਿੰਟ ਹੈ। ਤੇ ਆ ਅੱਗੇ ਅੱਗੇ ਇੱਧਰ ਹੋਏ ਬਾਈ, ਸਾਈਡ ਤੇ ਹੋਏ ਤੁਸੀਂ, ਮੈਂ ਦਿਖਾਉਣਾ ਅੱਗੇ ਨਾ ਤੁਸੀਂ ਇੱਥੋਂ ਦੇਖਿਓ, ਆ ਦੇਖੋ ਆ ਹੁਣ ਕੰਨ ਕੁੰਨ ਤੇ ਮੂੰਹ ਮੱਥਾ ਸਾਰਾ ਦੇਖ ਲਓ, ਪਿੱਠ ਪੁੜੇ ਦੀ ਸੋਹਣੀ ਹੈ ਤੇ ਹਵਾਨੇ ਦੀ ਤਾਂ ਬਾਕਮਾਲ ਤਿਆਰੀ ਹੈ, ਤੇ ਬਹੁਤ ਸੋਹਣਾ ਹਾਲੇ ਹਵਾਨਾ ਹੋਰ ਤਿਆਰ ਕਰਨਾ ਹੈ।
ਲਓ ਜੀ,
ਇੱਕ ਲੱਖ ਤੇ ਚਾਲੀ ਹਜ਼ਾਰ ਇਹਦਾ ਰੇਟ ਹੈ। ਪਿੰਡ ਦੋਸਤੋ ਮਲਕਾਣਾ ਹੈ, ਤਹਿਸੀਲ ਪੈਂਦੀ ਹੈ ਇਹਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਹੈ।
ਬਾਕੀ ਚੰਗਾ ਕੱਦ ਕਾਠ ਆ ਬੱਚੀ, ਦੇਖ ਸਕਦੇ ਤੁਸੀਂ ਹਾਈਟ ਤੇ ਬੱਚੀ।
ਤੇ ਹਾਂ ਉਹ ਤਾਂ ਠੀਕ ਆ ਵੀ ਕੱਦ ਤਾਂ ਦਿਸੀ ਜਾਂਦਾ ਆਪਾਂ ਨੂੰ ਚੰਗਾ ਹੈ, ਬੇਲ ਬੁਲ ਵੀ ਚੰਗੀ ਹੈ ਵੱਛੀ ਦੀ। ਹਾਲੇ ਤਾਂ ਅੱਗੇ ਬਣਨਾ ਹੈ ਵੱਛੀ ਨੇ, ਜਿਵੇਂ ਜਿਵੇਂ ਅੱਗੇ ਸੂਇਆਂ ਦੇ ਵਿੱਚ ਪਾਉਣਾ, ਬਹੁਤ ਸੋਹਣੀ ਅੱਗੇ ਵੱਛੀ ਤਿਆਰ ਹੋਣੀ ਹੈ। ਤੇ ਦੋ ਦੰਦ ਵੱਛੀ ਹੈ ਦੋਸਤੋ, ਚੰਗੀ ਵੱਛੀ ਹੈ। ਤੇ ਜਿਹੜੇ ਭਰਾਵਾਂ ਨੂੰ ਚੰਗੀ ਲੱਗੀ ਨਾ, ਨੰਬਰ ਬਾਈ ਦਾ ਸਕਰੀਨ ਤੇ ਹੈ, ਤੁਸੀਂ ਕੰਟੈਕਟ ਕਰ ਲਿਓ। ਚੰਗੀ ਲੱਗੀ ਵੀਡੀਓ ਦੋਸਤੋ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।